ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿਖਾਉਣ ਲੱਗੇ ਆ ਤੁਹਾਨੂੰ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਕੁਛ ਵੈੜਾਂ ਤੋਕੜਾਂ ਗੱਬਣਾਂ ਤੇ ਕੁਛ ਤਾਜ਼ੀਆਂ ਸੂਈਆਂ ਤੇ ਮੁੱਲ ਬਿਲਕੁਲ ਅੱਜ ਨਿੱਕੇ ਨਿੱਕੇ ਆ। ਨੀਟੇ ਵੀਰ ਨੇ ਕਰਤੇ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਣੇ ਸਾਰੀ ਡਿਟੇਲ। ਨੀਟੇ ਵੀਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਚਾਲ ਆ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ। ਹੋਰ ਸੁਣਾਓ?
ਵਧੀਆ ਵਧੀਆ, ਥੋੜਾ ਹਨੇਰਾ ਹੀ ਕਰ ਆਏ ਜੀ।
ਹਨੇਰਾ ਤੁਹਾਨੂੰ ਪਤਾ, ਦੱਸੀ ਤੇ ਹੈਗੀ ਗੱਲ ਅੱਜ।
ਅੱਛਾ।
ਹਾਂਜੀ, ਹੋਰ ਠੀਕ ਠਾਕ ਆ?
ਸਭ ਵਧੀਆ ਜੀ, ਠੀਕ ਠਾਕ।
ਤੇ ਅੱਜ ਮੁੱਲ ਬਿਲਕੁਲ ਨਿੱਕੇ ਨਿੱਕੇ,
ਮੁੱਲ ਮਤਲਬ ਨਿੱਕੇ ਤੇ ਮਾਲ ਵੀ ਚੰਗਾ ਦਿਖਾਵਾਂਗੇ ਵਧੀਆ।
ਮਾਲ ਵੀ ਚੰਗਾ ਹਨਾ।
ਹਾਂਜੀ, ਸਾਫ।
ਹਾਂਜੀ, ਤੇ ਨਾਮ ਤੇ ਐਡਰੈਸ ਦੱਸ ਦਿਓ ਆਪਣਾ।
ਨਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, Phone number?
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ। ਲੱਖੂਵਾਲ ਆਪਣਾ ਨੇੜੇ ਰਮਦਾਸ ਜੀ।
ਠੀਕ ਹੈ ਵੀਰ ਜੀ। ਹਾਂਜੀ, ਰਮਦਾਸ ਦੇ ਨਾਲ ਹੀ ਆ ਬਿਲਕੁਲ ਹਨਾ।
ਹਾਂਜੀ ਹਾਂ।
ਤੇ ਨੀਟੇ ਵੀਰ, ਪਹਿਲਾਂ ਇੱਥੋਂ ਵੈੜ ਤੋਂ ਕਰੀਏ ਸ਼ੁਰੂ।
ਇਹ ਵੱਛੀ ਵੀਰ ਜੀ ਦੰਦਾਂ 'ਚ ਆ, ਮੂੰਹੋਂ ਛੇ ਦੰਦ ਆ, ਮਗਰ ਇਹਦੇ ਵੱਛੀ ਆ।
ਅੱਛਾ ਅੱਛਾ ਅੱਛਾ।
ਆ ਤੁਹਾਨੂੰ ਵਿਖਾ ਦਿੰਨੇ ਆ, ਮਗਰ ਵੀ ਵੱਛੀ ਤੇ ਵੱਛੀ ਵੇਖੋ ਕਿਦਾਂ ਦੀ ਆ, ਇੱਧਰ ਵੇਖੋ।
ਹਾਂਜੀ, ਮਗਰ ਵੀ ਵੱਛੀ ਆ। ਲਓ ਵੀਰ ਜੀ, ਵੱਛੀ ਵੇਖੋ, ਤੋਹਫਾ ਹੀ ਆ ਹਿਸਾਬ ਨਾਲ।
ਤੇ ਪਰਸੋਂ ਦੀ ਸੂਈ ਆ ਇਹ।
ਪਰਸੋਂ ਦੀ ਸੂਈ ਹੈ।
ਹਾਂਜੀ, ਤੇ ਬੋਲਾ ਬਣਾ ਕੇ ਆਣ ਕੇ ਚੈੱਕ ਕਰ ਲੈ, ਵੀਹ ਕਿਲੋ ਬੋਲਾ ਸਟਾਰਟ ਆ।
ਠੀਕ ਹੈ। ਅੱਛਾ, ਵੀਹ ਕਿਲੋ ਬੋਲਾ ਜੀ।
ਇਹ ਕਹਿਣ ਵਾਲਾ ਨਹੀਂ ਹੋਊਗਾ ਕੰਡੇ ਤੇ ਰੱਖ ਕੇ ਖੜੇ ਕੋਈ, ਦੋ ਟਾਈਮ ਤਸੱਲੀ ਕਰ ਲੈ।
ਆ ਭਾਵੇਂ ਕੋਈ ਤਸੱਲੀ ਕਰਕੇ ਖੜੇ। ਠੀਕ ਹੈ ਵੀਰ ਜੀ,
ਹਾਂਜੀ, ਤੇ ਦੁੱਧ ਵੱਛੀ ਛੱਬੀ ਸਤਾਈ ਕਿਲੋ ਆਰਾਮ ਨਾਲ ਦਊਗੀ।
ਠੀਕ ਹੈ ਵੀਰ ਜੀ। ਦੂਜਾ ਸੂਆ?
ਬਾਕੀ ਤੁਹਾਨੂੰ ਦੂਜਾ ਸੂਆ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਹਾਂ, ਖੋਲਿਓ ਵੀਰ ਜੀ।
ਹਾਂ, ਤੇ ਸਖਤ ਬੋਲਾ ਹੋਊਗਾ ਲੈ।
ਲਓ ਵੀਰ ਜੀ, ਸਖਤ ਬੋਲਾ, ਉਹ ਪਰਸੋਂ ਦੀ ਸੂਈ ਹੈ।
ਹਾਂਜੀ ਹਾਂ,
ਬਹੁਤ ਹੀ ਸੋਹਣੀ ਸੁਨੱਖੀ ਤੇ ਕੱਦ ਵਜਨ ਬੜਾ ਵੱਛੀ ਦਾ। ਹਾਂ, ਗਿੜ ਗਿੜ ਤੇ ਥਣ ਲੱਗਾ ਗੁਲਾਬੀ।
ਤੇ ਚਵਾਈ ਇਦਾਂ ਦੀ ਆ ਵੀ ਗੱਲਾਂ ਹੀ ਗਾਂ ਦੀਆਂ ਕਦੇ ਇੰਨੀ ਚੋਣ ਲੱਗੀ।
ਠੀਕ ਹੈ ਵੀਰ ਜੀ, ਠੀਕ ਹੈ। ਥਣਾ ਦਾ ਸਾਈਜ਼ ਤੇ ਗੈਪ ਵਿਖਾ ਦਿੰਦੇ, ਗੁਲਾਬੀ ਥਣ ਆ ਗਿਆ ਜੀ। ਪੂਰੀ ਸੋਹਣੀ ਸੁਨੱਖੀ ਵੱਛੀ ਆ ਗਈ ਤੇ ਮਗਰ ਵੀ ਵੱਛੀ ਆ, ਦੋਵੇਂ ਫਾਇਦੇ ਹੋ ਗਏ। ਤੇ ਪੰਜੀ ਛੱਬੀ ਕਿਲੋ ਵਾਲੀ ਵੀਰ ਕਹਿੰਦਾ ਵਹਿੜ ਆ।
ਘੋੜਾ ਪਰਾਂ
ਬਾਕੀ ਕੋਈ।
ਹੁਣ ਵੀਹ ਤੋਂ ਸਟਾਰਟ ਹੀ ਆਏ।
ਅੱਛਾ, ਲਓ ਵੀਰ ਜੀ, ਵੀਹ ਤੋਂ ਸਟਾਰਟ ਜੇ।
ਹਾਂ, ਜਿਹੜਾ ਮਰਜ਼ੀ ਵੀਰ ਆਣ ਕੇ ਤਸੱਲੀ ਕਰਕੇ ਖੜੇ, ਕੋਈ ਇਹ ਕਹਿਣ ਵਾਲਾ ਨਹੀਂ ਹੋਊਗਾ, ਜਿੰਨੇ ਡੰਗ ਮਰਜ਼ੀ ਚਵਾਲੇ ਸਾਡੇ ਕੋਲ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਵੀਰ ਜੀ ਮੁੱਲ ਇਹਦਾ
ਮੁੱਲ ਵੀਰ ਜੀ ਵੱਛੀ ਤੇ ਇਹੋ ਜਿਹੀਆਂ ਦਾ ਲੋਕ ਲੋਕ ਲੱਖ ਲੱਖ ਮੰਗਣ ਡਏ ਆ, ਹੈਂ, ਤੇ ਵੱਛੀ ਦੇ ਦਈਏ ਹਾਂ ਤਾਂ ਨਾ ਅੱਸੀ ਹਜ਼ਾਰ ਦੀ, ਹੈਂ।
ਜਾਇਜ਼ ਹੀ ਕਰ ਦਈਏ ਅੱਜ। ਨਹੀਂ ਮੰਗਦੇ ਆ, ਮੰਗਦੇ ਕਰ ਦਈਏ ਥੋੜਾ ਜਿਹਾ, ਥੋੜਾ ਜਿਹਾ ਕਰ ਦਈਏ।
ਚਲੋ ਮੈਂ ਤਾਂ ਜਾਇਜ਼ ਹੀ ਕਹਿ ਤਾ ਹੀ, ਪਰ ਆਹ ਉੱਤੋਂ ਲਾ ਕੇ ਵਿਖਾ ਦੇ ਵੱਛੀ, ਵੇਖ ਲੈ ਇੱਧਰ ਆ ਦਿਖਾ, ਚਮਕ ਦਮਕ ਵਾਲੀ ਵੱਛੀ ਆ।
ਨਹੀਂ, ਮੈਂ ਕਹਿੰਦਾ ਸਹੀ ਆ ਤੁਹਾਡੀ ਗੱਲ, ਵੀਹ ਬਾਈ ਕਿਲੋ ਵਾਲੀ। ਨਹੀਂ, ਵੇਖ ਲਈ ਆ ਵੱਛੀ ਜੀ। ਨਹੀਂ, ਹਾਂਜੀ, ਬਾਕੀ ਕੱਦ ਵਜਨ ਚੰਗਾ ਵੱਛੀ ਦਾ।
ਤੇ ਥਣ ਵੇ, ਥਣ ਵੇਖੋ, ਐ ਤੇ ਥਣ ਦਿਖਾਓ ਜਰਾ,
ਲਓ ਵੀਰ ਜੀ, ਥਣਾ ਦਾ ਸਾਈਜ਼।
ਨੋਕ ਵਾਲਾ ਥਣ ਹੈ, ਚਵਾਈ ਇਦਾਂ ਲੱਗੀ ਜਿੱਦਾਂ ਮੋਟਰ ਹੁੰਦੀ ਆ।
ਚੱਲ ਕਰ ਦੋ ਜਾਇਜ਼, ਕੋਈ ਨਹੀਂ।
ਹਾਂਜੀ, ਤੂੰ ਫਿਰ ਕਰਾ ਲਾ ਜੋ ਕਰਾਉਣਾ ਮਾਨ, ਹੈ।
ਨਹੀਂ, ਤੁਸੀਂ ਆਪ ਹੀ ਕਰ ਦੋ। ਨਹੀਂ, ਆਪ ਹੀ ਕਰ ਦੋ ਤੁਸੀਂ। ਹਾਂ, ਨਾ ਪਝੱਤਰ ਦੀ, ਚੱਲ ਇੱਕ ਹਜ਼ਾਰ ਹੋਰ ਛੱਡ ਦਿਓ।
ਪੰਜ ਹਜ਼ਾਰ ਛੱਡ ਦਈਏ ਫਿਰ ਪਝੱਤਰ ਦੀ ਦੇ। ਹਾਂ, ਚੁਹੱਤਰ ਹਜ਼ਾਰ ਦੀ ਦੇ ਦਾਂਗੇ, ਪਰ ਵੱਛੀ ਵੇਲੋ ਇੱਥੇ ਆਣ ਕੇ ਚੋ ਚਵਾ ਕੇ ਤਸੱਲੀ ਕਰਕੇ ਖੜੇ।
ਹਾਂਜੀ, ਨਹੀਂ ਨਹੀਂ ਵੀਰ, ਵੀਹ ਕਿਲੋ ਬੋਲਾ ਬੜੀ ਵੱਡੀ ਗੱਲ ਆ।
ਹਾਂ, ਵੀਹ ਕਿਲੋ ਤਸੱਲੀ ਕੰਡੇ ਤੇ ਰੱਖ ਕੇ ਖੜੇ ਸਾਡੇ ਕੋਲ, ਭਾਵੇਂ ਲੀਟਰ ਕੰਡਾ ਨਾਲ ਲੈ ਆਵੇ।
ਹੈਂ, ਹਾਂ, ਤਸੱਲੀ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰ, ਸਹੀ ਗੱਲ।
ਆਹ ਦਿਖਾ ਦਿਓ ਇੱਕ ਨਾ ਜਗਾੜ ਵੇਖੋ ਲੱਗਾ ਗਾਂ ਨੂੰ।
ਹਾਂ, ਦਿਖਾਤੀ ਵੀਰ ਜੀ। ਥਣ ਭਾਂਡਾ ਵੇਖੋ, ਮਸ਼ੀਨ ਲੱਗਾ, ਬਹੁਤ ਹੀ ਸਾਫ ਸੁਥਰੀ ਆ। ਮੇਰਾ ਵੀਰ ਅੱਖਾਂ ਮੀਟ ਕੇ ਕੋਈ।
ਤੇ ਗਾੜੀ ਆਪਾਂ ਨਿੱਕੇ ਨਿੱਕੇ ਮੁੱਲ ਵਿਖਾਉਣੇ ਆ। ਇਹ ਵੀ ਬੋਲੇ ਦੇ ਵੱਛੀ ਪਲੂਣ ਹੀ, ਮਗਰ ਵੀ ਵੱਛੀ।
ਲਓ ਜੀ, ਨਿੱਕੇ ਨਿੱਕੇ ਮੁੱਲ। ਅੱਛਾ, ਲਓ ਜੀ, ਮਗਰ ਵੀ ਵੱਛੀ ਤੇ ਥਣਾ ਦਾ ਸਾਈਜ਼ ਤੇ ਇਹ ਥਣ ਕੱਢ ਜਾਂਦੇ ਵੀਰ ਜੀ।
ਹਾਂ, ਆਹ ਦਿਖਾ ਦਿਓ ਇਦਾਂ ਬਹਿ ਕੇ, ਇੱਧਰ ਵੇਖੋ। ਮੈਂ ਕਹਿੰਦਾ ਥਣ ਕਿਤੇ ਕੱਢਦੀ, ਸੀਲ ਠੰਡੀ ਵੇਖੋ, ਭਾਵੇਂ ਇਸ ਤਰ੍ਹਾਂ ਪਿੱਛੋਂ ਦੀ ਵੀ ਬਹਿ ਰਹੋ।
ਅੱਛਾ, ਲਓ ਵੀਰ ਜੀ, ਖੋਲਿਓ ਗੁਰਿੰਦਰ ਜੀ।
ਹਾਂਜੀ, ਤੇ ਹਲੇ ਮੰਨ ਲਓ ਕੋਈ ਗੱਪ ਗੁੱਪ ਨੇ ਮਾਰਨੇ, ਸੱਤ ਅੱਠ ਕਿਲੋ ਬੋਲਾ ਹੀ ਆ।
ਨਹੀਂ, ਬੜੀ ਗੱਲ ਵਧੀਆ ਜੀ, ਜਿੰਨਾ ਹੈਗਾ ਓਨਾ ਹੀ ਵੀਰ ਜੀ ਦੱਸਣਾ ਚਾਹੀਦਾ।
ਹਾਂ, ਹੈ ਨਾ, ਵੇਖੀ ਵੇਖੀ
ਓਏ ਡਰਦੀ ਡਰਦੀ ਡਰਦੀ।
ਡਰਦੀ ਆ ਥੋੜ੍ਹੀ।
ਲਾਗੋਂ ਫੜ।
ਚਲੋ ਥੋੜ੍ਹੀ ਜਿਹੀ ਡਰ ਗਈ ਸੀ, ਕੋਈ ਗੱਲ ਨਹੀਂ, ਕੋਈ ਨਹੀਂ, ਥੋੜ੍ਹੀ ਜਿਹੀ ਡਰ ਥੋੜ੍ਹੀ ਜਿਹੀ ਡਰਦੀ ਆ, ਕੋਈ ਗੱਲ ਨਹੀਂ ਆ। ਬਾਕੀ ਪਸ਼ੂ ਠੰਡੀ ਸੀਲ ਵੇਖ ਲਈ ਆਪਾਂ, ਕੋਈ ਚੱਕਰ ਨਹੀਂ।
ਬਾਕੀ ਸੀਲ ਠੰਡੀ ਆ। ਹਾਂ, ਇਸ ਤਰ੍ਹਾਂ ਫੇਰ ਥੱਲੇ ਬਹਿ ਕੇ ਕਿੱਧਰ ਵਿਖਾ ਦੇ।
ਠੀਕ ਹੈ ਵੀਰ ਜੀ, ਠੀਕ ਹੈ।
ਮਗਰ ਵੀ ਵੱਛੀ।
ਲਓ ਵੀਰ ਜੀ, ਠੰਡੀ ਸੀਲ ਆ, ਥੋੜ੍ਹੀ ਜਿਹੀ ਡਰਦੀ ਸੀ ਕੈਮਰੇ ਤੋਂ ਵਛੀ।
ਦੋਵਾਂ ਮਨੇ ਥਾਣੀ ਬਹਿ ਕੇ ਵਿਖਾਓ। ਆਹ ਵੇਖ ਲਓ, ਮੰਗਾ ਮੰਗਾ ਨਹੀਂ ਪਾਉਣਾ ਕੋਈ, ਉਦਾਂ ਹੀ ਮੰਨ ਲਓ ਥੋੜਾ ਜਿਹਾ ਨਾ ਇਹਨੂੰ ਪਾਇਆ ਆਪਾਂ ਤਲਿਆਰਾ, ਪਹਿਲਾਂ ਨੱਥ ਹੀ ਇਹਨੂੰ, ਉਹਦਾ ਕਰਕੇ ਕਰਦੀ ਆ।
ਲਓ ਜੀ, ਪਹਿਲਾ ਹੀ ਸੂਆ। ਠੀਕ ਹੈ ਵੀਰ, ਹਾਂਜੀ ਹਾਂਜੀ। ਤੇ ਵੀਰ ਜੀ, ਇਹਦਾ ਮੁੱਲ ਨਿੱਕਾ ਜਿਹਾ ਦੱਸ ਦਿਓ।
ਮੁੱਲ ਕਰਦੀ ਆ ਪੈਂਤੀ ਹਜ਼ਾਰ।
ਪੈਂਤੀ ਨਹੀਂ, ਪੈਂਤੀ ਨਾਲ ਜੁਖ ਜਾਣੀ ਜੇ।
ਹਾਂ, ਮੈਂ ਕਹਿੰਦਾ ਜਿੰਨੇ ਤੂੰ ਕਹਿੰਦਾ ਤੀਹ ਤੀਹ ਹਜ਼ਾਰ ਦੀ ਦੇ ਦਈਏ, ਦੋ ਹੋਰ ਛੱਡੀਏ ਅਠਾਈ ਦੀ।
ਤੀਹ ਦੀ ਨਹੀਂ, ਥੋ ਜੇ ਮੇਰੀ ਮੰਨੋ ਦੇ ਪੰਜੀ ਦੀ।
ਹਾਂ, ਨਹੀਂ ਛੱਬੀ ਦੀ, ਬਾਈ ਦਾ ਨਹੀਂ ਕੁਝ ਵੀ।
ਹਾਂ ਨਹੀਂ ਨਹੀਂ, ਪੰਜੀ ਦੀ ਕੋਈ ਨਹੀਂ ਮੇਰਾ ਵੀਰ ਮੈਂ।
ਚੱਲ ਦੇਤੀ, ਮੈਂ ਤਸੱਲੀ ਕਰਕੇ ਖੜੇ, ਬੋਲਾ ਹੀ ਆ, ਮਗਰ ਵੀ ਵੱਛੀ ਜੇ।
ਬਾਕੀ ਮੇਰਾ ਵੀਰ ਪੰਜੀ ਹਜ਼ਾਰ ਦੀ ਵਛੀ ਤੇ ਛੇ ਸੱਤ ਕਿਲੋ ਜੇ, ਸੱਤ ਕਿਲੋ ਹੀ ਬੋਲਾ ਜੇ, ਤੇ ਦੁੱਧ ਕਰ ਜੂ ਵੀਰ ਜੀ ਦਸ ਕਿਲੋ।
ਮੈਂ ਕਹਿੰਦਾ ਜਦੋਂ ਘਟ ਗਈ ਦਊਗੀ, ਚਵਾਈ ਚੂਈ ਬੜੀ ਲੱਗੀ, ਠੰਡੀ ਸੀਲ ਪੂਰੀ ਆ,
ਬਾਕੀ ਬਹੁਤੀ ਵੀ ਨਹੀਂ ਛੋਟੀ, ਕੋਈ ਇਹ ਵੀ ਨਾ ਸਮਝੇ ਵੀਰ ਵੀ ਛੋਟੀ ਆ।
ਨਾ ਕੋਈ ਛੋਟੀ ਨਾ ਵੱਡੀ, ਆਪਾਂ ਵੱਡੀ ਵੀ ਨਹੀਂ ਕਹਿੰਦੇ।
ਹਾਂ, ਵਿਚਲਾ ਮੇਲ ਆ।
ਹਾਂ,
ਤੇ ਅੱਗੇ ਆ ਮੰਨ ਲਓ ਆ ਗਈ ਜੇ।
ਇਹ ਵੱਛੀ ਵੀਰ ਜੀ ਵੱਡੀ ਆ, ਦੂਜਾ ਇਹਦਾ ਸੂਆ ਆ।
ਅੱਛਾ ਅੱਛਾ,
ਮੰਨ ਲਓ ਇਹ ਤਾਜੀ ਦੁੱਧ ਦਿੰਦੀ ਰਹੀ ਵੀਹ ਬਾਈ ਲੀਟਰ, ਤੇ ਹੁਣ ਦੁੱਧ ਇਸ ਵੇਲੇ ਪਤਾ ਕਿੰਨਾ ਜੇ?
ਵੀਹ ਬਾਈ ਕਿਲੋ ਹੈ। ਹਾਂਜੀ, ਲਓ ਵੀਰ ਜੀ, ਸੱਤ ਕਿਲੋ ਤੇ ਦੂਜਾ ਸੂਆ।
ਪੱਕਾ ਜਿਹੜਾ ਸੱਤ ਕਿਲੋ, ਐਵੇਂ ਦਸ ਬਾਰਾਂ ਨਹੀਂ ਕਹਿਣਾ। ਤੇ ਸੂਆ ਦੂਜਾ ਜੇ, ਤੇ ਵੀਡੀਓ ਸਾਡੇ ਕੋਲ ਬਣੀ ਪਈ, ਚੈੱਕ ਕਰਾਈ ਡਾਕਟਰ ਕੋਲ, ਉਹਨੇ ਉਹਨੇ ਸ਼ੱਕ 'ਚ ਦੱਸੀ ਆ, ਆਂਦਾ ਇਹ ਦੋਹਰੇ ਕਰਨੀ ਪੈਣੀ ਇੱਕ ਨਾ ਚੈੱਕ, ਤੇ ਮੰਨ ਲਓ ਆਪਾਂ ਉਸ ਤਰ੍ਹਾਂ ਕਰਕੇ ਦੇਣੀ ਆ।
ਹਾਂਜੀ, ਅੱਛਾ, ਚੈੱਕ ਕਰਾਈ ਆ, ਸ਼ੱਕ 'ਚ ਦੱਸੀ। ਲਓ ਵੀਰ ਜੀ, ਸ਼ੱਕ 'ਚ ਦੱਸੀ ਆ। ਲਓ ਵੀਰ ਉਹਨਾਂ ਨੇ ਫੰਡਰ ਕਰਕੇ ਦੇਣੀ ਆ, ਪਰ ਸ਼ੱਕ 'ਚ ਦੱਸੀ, ਠੰਡਾ ਕਹਿੰਦੇ ਟੀਕਾ ਲਵਾਤਾ ਏ। ਤੇ ਦੂਜਾ ਸੂਆ ਆ ਗਿਆ ਤੇ ਸੱਤ ਕਿਲੋ ਦੁੱਧ ਜੇ। ਤੇ ਬਾਕੀ ਮੁੱਲ ਵੀਰ ਨੂੰ ਪੁੱਛਣੇ ਆ। ਬਾਕੀ ਕੱਦ ਵਜਨ ਚੰਗਾ ਏ। ਲਓ ਵੀਰ ਜੀ, ਪੂਰੀ ਠੰਡੀ ਸੀਲ ਆ ਵੀ ਵੈੜ।
ਮੈਂ ਕਹਿੰਦਾ ਭਾਵੇਂ ਪਹਾੜਾ ਪਾਓ ਤੇ ਭਾਵੇਂ ਨਾ ਪਾਓ, ਸੱਤ ਕਿਲੋ ਦੁੱਧ ਜੇ, ਤੇ ਜੇ ਨਿਕਲ ਆਈ ਫੇਰ ਤਾਂ ਵੱਛੀ ਹੈਗੀ ਚਾਲੀ ਹਜ਼ਾਰ ਪੰਤਾਲੀ ਦੀ ਹੁਣੇ ਹੀ, ਤੇ ਹੁਣ ਆਪਾਂ ਦੇ ਦੇਣੀ ਬਿਲਕੁਲ ਜਾਇਜ਼ ਹੀ ਬਾਈ ਹਜ਼ਾਰ ਦੀ।
ਹਾਂ, ਨਸਲ ਚੰਗੀ ਆ। ਹਾਂਜੀ ਨੀਟੇ ਵੀਰ, ਹਾਂਜੀ ਹਾਂਜੀ ਹਾਂਜੀ, ਆਫਰ ਲਾ ਦਈਏ ਆਫਰ। ਨਹੀਂ, ਅਜੇ ਜਾਇਜ਼ ਦੇ ਨਹੀਂ, ਅਠਾਰਾਂ ਦੀ ਫਿਰ।
ਹਾਂ, ਵੀਹ ਦੀ, ਉੱਨੀ ਦੀ, ਸਤਾਰਾਂ ਦੀ, ਹਾਂ ਨਾ ਹੀ ਜਿਹੜਾ ਮਰਜ਼ੀ ਲੈ ਜੇ।
ਹਾਂ ਨਾ ਜੀ। ਲਓ ਵੀਰ ਜੀ, ਸਤਾਰਾਂ ਹਜ਼ਾਰ ਦੀ ਵਛੀ, ਸੋਹਣੀ ਸੁਨੱਖੀ ਵਛੀ ਜੇ।
ਹਾਂ, ਛੋੜ ਹੀ ਕਰਾਂਗੇ ਦੋ ਸੌ, ਪੰਜ ਪੰਜ ਸੌ ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਜੇ।
ਪੰਜ ਸੌ ਪੰਜ ਪੰਜ ਸੌ ਸਾਰੀਆਂ ਚ ਕੋਈ ਨਹੀਂ, ਜੇ ਜੋੜਾ ਲਊ ਦੋ ਹਜ਼ਾਰ ਦਾ ਮਾਣ।
ਹਾਂ, ਤੇ ਜੇ ਕੋਈ ਜੋੜਾ ਲਊਗਾ ਨਾ ਫਿਰ ਦੋ ਹੋਰ ਛੱਡ ਦਾਂਗੇ।
ਲਓ ਵੀਰ ਜੀ, ਦੋ ਹਜ਼ਾਰ ਦਾ ਮਾਣ ਜੇ। ਤੇ ਵੈੜਾਂ ਤਿੰਨੇ ਚੰਗੀਆਂ ਜੇ।
ਇਹ ਮੁਫਤ ਵਾਲਾ ਕੰਮ ਜੇ।
ਤੇ ਮੇਰੇ ਵੀਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਬਹੁਤ ਬਹੁਤ ਧੰਨਵਾਦ ਜੀ।